ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਅੱਜ ਉਹ ਦਿਨ ਆ ਗਿਆ ਵਾਢੀ ਦਾ, ਤੇ ਅੱਜ ਆਪਾਂ ਆਪਣੇ ਕਣਕ ਵੱਢਣ ਲੱਗੇ ਆ। ਪਹਿਲੇ ਦਿਨ ਚਲਾਵਾਂਗੇ ਮਸ਼ੀਨ, ਦੇਖਦੇ ਆ, ਚੈੱਕ ਕਰਾਂਗੇ ਵੀ ਕਣਕ ਪੂਰੀ ਪੱਕ ਗਈ ਆ ਕਿ ਨਹੀਂ। ਤੇ ਮਸ਼ੀਨ ਤਾਂ ਵੈਸੇ ਚੱਲ ਪਈ ਆਪਣੀ, ਤੇ ਪਰ ਆਪਾਂ ਆਪਣੇ ਅੱਜ ਮਸ਼ੀਨ ਚਲਾਉਣ ਲੱਗੇ ਆ। ਪਹਿਲਾਂ ਆਪਾਂ ਗਾਲ ਗਏ ਛੋਲੇ, ਕਿਉਂਕਿ ਘਰ ਦੇ ਬੀਜੇ ਸੀਗੇ ਛੋਲੇ, ਤੇ ਇੱਧਰ ਆਪਣਾ ਘਰ ਦਾ ਧਨੀਆ ਸੀਗਾ, ਤੇ ਇਹਨੂੰ ਵੀ ਆਪਾਂ ਡੋਂਗ ਲਿਆ ਵਾ। ਫੇਰ ਚੱਲਦੇ ਆਪਾਂ ਕਣਕ ਵੱਢਣ। ਕਿਵੇਂ? ਨਹੀਂ ਨਹੀਂ, ਉਧਰ ਹੀ ਪਾਉਣੇ ਆ ਦੋ ਨਾਟ ਉਸੇ ਟਰਾਲੇ ਜੀ। ਤੇ ਇਹਦੀ ਸੈਟਿੰਗ ਸ਼ੂਟਿੰਗ ਆਪਾਂ ਕਰਤੀ ਆ, ਨੌਂਦਾ ਨੌਂਦਾ ਲਾਤਾ ਇਹਦੇ।
ਚਾਰ ਚਾਰ ਦੇ ਨਾਲ ਤਾਂ ਵਾਧੂ ਪਏ ਨਵੇਂ ਆਪਣੇ।
ਕਿੱਧਰ ਨੂੰ ਚੱਲੇ? ਆਉਣਾ? ਚੱਲ ਜਾਇਆ ਫਿਰ। ਹਾਂਜੀ ਮਿੱਤਰੋ, ਲੱਗੇ ਆਪਾਂ ਅੱਜ ਪਹਿਲੇ ਦਿਨ ਮਸ਼ੀਨ ਚਲਾਉਣ। ਜਾਣੀ ਮਸ਼ੀਨ ਤਾਂ ਚੱਲ ਪਈ ਆਪਦੇ, ਪਹਿਲੇ ਦਿਨ ਕਣਕ ਵੱਢਾਂਗੇ। ਤੇ ਇੱਧਰ ਆਪਣਾ ਸ਼ੈੱਡ ਵੀ ਮੌਕੇ ਤੇ ਤਿਆਰ ਹੋ ਗਿਆ, ਤੇ ਆਹ ਟਰਾਲਾ ਵੀ ਆਪਣਾ ਕੰਪਲੀਟ ਤਿਆਰ ਆ। ਚੱਲਦੇ ਆ ਕਣਕ ਵੱਢਣ। ਹਜੇ ਮਿਸਤਰੀ ਲੱਗੇ ਹੀ ਪਏ ਆ ਵਿੱਚ, ਸ਼ੈੱਡ ਹੁਣ ਤਿਆਰ ਹੋ ਗਿਆ ਆਪਣਾ। ਹੁਣ ਆਪਾਂ ਉਹ ਪਹਿਲਾਂ ਵਾਲਾ ਵੱਡਾ ਸਲੈਂਸਰ ਲਾ ਦਿਆਂਗੇ ਤੇ ਤੇ ਅੱਜ ਆਹ ਇਹਦਾ ਨਾਲ ਦਾ ਓਰੀਜਨਲ ਸਲੈਂਸਰ ਲਾ ਦਿਆਂਗੇ ਆਪਾਂ, ਕਿਉਂਕਿ ਅੱਜ ਕਣਕ ਵੱਢਣ ਲੱਗੇ ਸੀਗੇ ਤੇ ਉਹਦੇ ਕਰਕੇ ਆਪਾਂ ਵੱਡਾ ਸਲੈਂਸਰ ਨਹੀਂ ਲਾ ਸਕਦੇ, ਕਿਉਂਕਿ ਉਸ ਤੋਂ ਬਾਅਦ ਆਪਾਂ ਇਹਨੂੰ ਤੂੜੀ ਵਾਲੀ ਮਸ਼ੀਨ ਤੇ ਲਾਉਣਾ। ਇਹਦਾ ਪਹਿਲਾਂ ਵਾਲਾ ਓਰੀਜਨਲ ਹੀ ਸਲੈਂਸਰ ਲਾਵਾਂਗੇ, ਕਿਉਂਕਿ ਇਹ ਫਿਰ ਫ੍ਰੀ ਟਾਈਮ ਲਾ ਦਿੰਦੇ ਸੀ ਆਪਾਂ ਇਹ ਫ੍ਰੀ ਟਾਈਮ। ਲਓ ਜੀ, ਕਰਤਾ ਆਪਾਂ ਵਾਢੀ ਦਾ ਕੰਮ ਸ਼ੁਰੂ, ਤੇ ਅੱਜ ਪਹਿਲੇ ਦਿਨ ਆਪਾਂ ਆਪਣੇ ਕਣਕ ਵੱਢਣ ਲੱਗੇ ਆ। ਤੇ ਤਕਰੀਬਨ ਤੁਸੀਂ ਦੇਖ ਸਕਦੇ ਹੋ ਕਣਕਾਂ ਦਾ ਰੰਗ ਸੁਨਹਿਰੀ ਹੋਇਆ ਪਿਆ ਪੂਰਾ। ਅੱਗੇ ਆਪਾਂ ਵਿਸਾਖੀ ਤੋਂ ਪਹਿਲਾਂ ਲੱਗ ਜਾਂਦੇ ਹੁੰਦੇ ਸੀ ਕਣਕ ਵੱਢਣ, ਤੇ ਐਤਕੀ ਥੋੜ੍ਹਾ ਜਿਹਾ ਮੌਸਮ ਠੰਡਾ ਹੋਣ ਕਰਕੇ ਕਣਕਾਂ ਐਤਕੀ ਲੇਟ ਆ, ਤੇ ਹਜੇ ਵੀ ਪੂਰਾ ਵਾਢੀ ਦਾ ਪੂਰਾ ਜ਼ੋਰ ਨਹੀਂ ਪਿਆ ਵਾ। ਤੇ ਜਿਹੜੀਆਂ ਆਪਣੀਆਂ ਕਣਕਾਂ ਪਹਿਲਾਂ ਬੀਜੀਆਂ ਹੋਈਆਂ, ਤੇ ਉੱਥੇ ਮਸ਼ੀਨ ਚਲਾਈ ਅੱਜ ਆਪਾਂ। ਘੇਰਾ ਹੀ ਵਲ ਰਹੇ ਆ ਹਜੇ ਆਪਾਂ, ਤੇ ਦੇਖਦੇ ਆ ਕਿੱਦਾਂ ਕਣਕ ਸੁੱਕੀ ਆ ਜਾਂ ਥੋੜ੍ਹੀ ਬਹੁਤੀ ਹਜੇ ਹਰੀ ਆ, ਗਿੱਲੀ ਆ, ਕਿਵੇਂ ਵੀ ਆ, ਮੌਚਰ ਕਿੱਦਾਂ ਦਾ। ਤੇ ਉਹ ਹੁਣ ਆਪਾਂ ਗੇੜਾ ਲਾਏ ਤੋਂ ਬਾਅਦ ਜਦੋਂ ਪਹਿਲਾ ਪਰਾਗਾ ਪਵਾਇਆ ਟਰਾਲੇ ਦੇ ਵਿੱਚ, ਫੇਰ ਚੈੱਕ ਕਰਦੇ ਆ, ਫੇਰ ਤੁਹਾਨੂੰ ਰਿਸਪੌਂਸ ਦਿਖਾਉਂਦੇ ਆ ਵੀ ਕਿੱਦਾਂ ਦੀ ਕਣਕ ਆ। ਤੇ ਇਹ ਜਿਹੜੀ ਆਪਣੀ ਕਣਕ ਆ ਇਸ ਵਾਰ, ਇਹ ਆਪਾਂ ਇੱਕ ਤਰੀਕ ਨੂੰ ਬੀਜੀ ਸੀ, ਇੱਕ ਨਵੰਬਰ ਨੂੰ, ਅੱਠ ਸੌ ਛੱਬੀ ਕਣਕ ਆ ਇਹ। ਤੇ ਅੱਜ ਤਕਰੀਬਨ ਅਠਾਰਾਂ ਤਰੀਕ ਹੋ ਗਈ, ਅੱਜ ਚੌਥੇ ਮਹੀਨੇ ਦੀ ਅਠਾਰਾਂ ਤਰੀਕ, ਅੱਠ ਸੌ ਛੱਬੀ ਦੀ ਹੁਣ ਆਪਾਂ ਵਢਾਈ ਸ਼ੁਰੂ ਕੀਤੀ ਹੈ। ਤੇ ਇਹਦੇ ਨਾਲ ਹੀ ਆਪਾਂ ਤਿੰਨ ਸੌ ਪਚਾਨਵੇਂ ਕਣਕ ਆ ਤੇ ਉਹ ਆਪਾਂ ਵੱਢਾਂਗੇ, ਫਿਰ ਦੇਖਾਂਗੇ ਵੀ ਦੋਨਾਂ ਦਾ ਕੀ ਤਾਲਮੇਲ ਆ, ਵੀ ਕੀ ਝਾੜ ਆ ਦੋਨਾਂ ਦਾ, ਅੱਠ ਸੌ ਛੱਬੀ ਦਾ ਤੇ ਤਿੰਨ ਸੌ ਪਚਾਨਵੇਂ ਦਾ। ਪਹਿਲਾਂ ਆਪਣੇ ਕਣਕ ਇਹੀ ਆਈ ਆ, ਦੋ ਸੌ ਬਾਈ ਵੀ ਬੀਜੀ ਆ ਤੇ ਦੋ ਸੌ ਬਹੱਤਰ ਵੀ ਬੀਜੀ ਆ, ਉਹ ਆਪਾਂ ਲੇਟ ਵੱਢਾਂਗੇ ਹਜੇ। ਜਿਹੜੇ ਹਿਸਾਬ ਨਾਲ ਮੂਹਰੇ ਮਸ਼ੀਨ ਦੇ ਧੂੜ ਉੱਡ ਰਹੀ ਆ, ਉਹ ਹਿਸਾਬ ਨਾਲ ਲੱਗ ਹੀ ਰਿਹਾ ਵੀ ਕਣਕ ਸੁੱਕੀ ਆ। ਬਾਕੀ ਪਰਾਗਾ ਪਾਏ ਤੋਂ ਬਾਅਦ ਆਪਾਂ ਚੈੱਕ ਕਰਦੇ ਆ ਕਣਕ ਕਿੱਦਾਂ ਦਾ ਰਿਜ਼ਲਟ ਦਿੰਦੀ ਆ। ਲੈ ਬਈ ਵਾਹਿਗੁਰੂ ਮਿਹਰ ਕਰੇ, ਤੇਰਾ ਹੀ ਆਸਰਾ, ਸਭ ਤੇ ਮਿਹਰ ਕਰੀ। ਚੱਲਦੇ ਆ ਉੱਪਰ, ਕਰਦੇ ਆ ਕਣਕ ਦੇ ਦਰਸ਼ਨ। ਠੀਕ ਆ ਕਣਕ ਤਾਂ, ਸਾਈਜ਼ ਵੀ ਪੂਰਾ ਮੋਟਾ ਹੈ ਕਣਕ ਦਾ। ਬਾਕੀ ਕਹਿੰਦੇ ਹੁੰਦੇ ਆ ਨਾ ਵੀ ਪੁੱਤਾਂ ਵਾਂਗ ਪਾਲੀ ਫਸਲ ਜਦੋਂ ਵੱਢਣ ਤੇ ਆ ਜੇ ਤੇ ਜੱਟ ਨੂੰ, ਕਿਸਾਨ ਨੂੰ ਚਾਅ ਤਾਂ ਹੁੰਦਾ ਹੀ ਆ। ਫਿਰ ਅੱਜ ਉਹ ਦਿਨ ਆ ਗਿਆ ਕਿ ਪੁੱਤਾਂ ਵਾਂਗ ਪਾਲੀ ਫਸਲ ਤੇ ਅੱਜ ਆਪਾਂ ਉਸ ਨੂੰ ਆਪਣੇ ਹੱਥੀਂ ਵੱਢ ਰਹੇ ਹਾਂ ਮਸ਼ੀਨ ਦੇ ਨਾਲ। ਬਾਕੀ ਬਾਬਾ ਜੀ ਇਦਾਂ ਹੀ ਮਿਹਰ ਬਣਾਈ ਰੱਖੇ ਸਾਰੇ ਕਿਸਾਨਾਂ ਤੇ, ਕਿਉਂਕਿ ਬੱਦਲਵਾਈ ਜੀ ਕਰਦਾ ਫਿਰਦਾ ਹੀ ਦੋ ਚੌਂ ਦਿਨਾਂ ਦੀ, ਤੇ ਹਜੇ ਬਚਤ ਹੀ ਰੱਖੇ, ਕਿਉਂਕਿ ਸਾਰਿਆਂ ਦੀਆਂ ਆਸਾਂ ਆਪਣੀ ਫਸਲ ਤੇ ਹੀ ਹੁੰਦੀਆਂ, ਕੋਈ ਵੀ ਕਿਸੇ ਵੀ ਕਿਸਮ ਦੀ ਫਸਲ ਹੋਵੇ ਭਾਵੇਂ, ਤੇ ਸੁੱਖੀ ਸਾਂਦੀ ਘਰੇ ਆ ਜੇ, ਇਹੀ ਹਰੇਕ ਮੇਰਾ ਵੀਰ ਸੋਚਦਾ ਹੁੰਦਾ ਕਿ ਬਾਬਾ ਜੀ ਕਿਰਪਾ ਕਰਨ। ਪਰ ਜਿਹੜੇ ਹਿਸਾਬ ਨਾਲ ਬਾਬਾ ਜੀ ਦਿਨ ਲਾਉਂਦੇ ਨੇ, ਕਿਰਪਾ ਕਰਨਗੇ, ਜ਼ਰੂਰ ਕਿਰਪਾ ਕਰਨਗੇ। ਲਓ ਵੀ ਸਭ ਤੋਂ ਪਹਿਲਾਂ ਹੁਣ ਕੀੜਿਆਂ ਦੇ ਹਿੱਸੇ ਦੀ ਵੀ ਕਣਕ ਆਪਾਂ ਕੀੜਿਆਂ ਨੂੰ ਪਾਤੀ ਆ, ਨਵੀਂ ਫਸਲ ਆਈ ਸੀਗੀ। ਕੀ ਹੋ ਗਿਆ ਜੀ?
ਆਹੋ, ਤੇਲ ਜੀ ਦੀ ਸਮੈਲ ਜੀ ਆਉਂਦੀ ਆ, ਜਿਵੇਂ ਸੀਐਲ ਦੀ ਹੁੰਦੀ ਆ। ਹਾਂ ਬੂਟੇ, ਦੱਸ ਫਿਰ ਤੂੜੀ ਵਾਲੀ ਕਦੋਂ ਚਲਾਈਏ?
ਲਾ ਲਓ ਪਰਸੋਂ ਚੌਥੇ ਕਿਤੇ ਕਰ ਜੀ।
ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਟਾਂਗਰ ਵਿੱਚ ਢਿੱਗਦਾ ਇਹਦਾ ਹੈ ਨਾ ਆਹ ਕਣਕ ਦਾ, ਉਹ ਹਿਸਾਬ ਨਾਲ ਤਾਂ ਕੱਲ ਨੂੰ ਨਹੀਂ ਤਾਂ ਪਰਸੋਂ ਚੱਲ ਜੂ। ਹੂੰ, ਤੂੰ ਵੀ ਦੇ ਦੇ ਕੋਈ ਰਹਿ।
ਉਹ ਸਾਫੂ ਵਾਲਾ ਚਲਾਈ ਫਿਰਦੇ ਚ ਕੱਟ ਲੈ।
ਬਣੇ ਰਾਤ ਨੂੰ ਪੁੱਛੀ, ਐ ਚੱਕਰ ਰਾਤ ਨੂੰ ਬੰਦ, ਰਾਤ ਨੂੰ ਪੁੱਛੀ ਮਾੜਾ ਆ।
ਨਹੀਂ, ਕਣਕ ਇਹ ਬਾਹਲੀ ਸੁੱਕੀ ਆ ਹਨਾ। ਹੈ?
ਐ ਚੱਕਰ ਰਾਤ ਨੂੰ ਬੰਦੇ ਆ।
ਨਹੀਂ ਨਹੀਂ, ਰਾਤ ਨੂੰ ਤਾਂ ਚੱਲ ਕੋਈ ਗੱਲ ਨਹੀਂ।
ਬਣੇ ਰਹਿੰਦੇ।
ਤੇ ਉਹ ਵੈਸੇ ਸੀਐਲ ਦੀ ਆਵਾਜ਼ ਨਾਲ ਹੀ ਆਉਂਦੀ ਸੀ ਸਮੈਲ ਜੀ ਹੈ ਨਾ। ਹੁਣ ਤਾਂ ਵੈਸੇ ਅੜ ਗਈ, ਉਧਰ ਨੂੰ ਕੇਰਾਂ ਜੀ ਆਈ ਸੀ। ਬੂਟੇ ਫੋਰਮੈਨ ਨੂੰ ਪੁੱਛ ਲਓ, ਬੂਟੇ ਕਾਹਦੀ ਆਉਂਦੀ ਉਹ ਆਵਾਜ਼ ਨਾਲ ਜੀ ਆਈ ਸੀ ਕੇਰਾਂ।
ਇਹ ਤਾਂ ਹੁਣ ਫੋਰਮੈਨ ਹੀ ਦੱਸੂਗਾ ਜੀ।
ਆ ਫੋਰਮੈਨ ਤਾਂ ਵਾਲਾ।
ਆਹ ਵਾਲਾ ਹੀ ਦੱਸੂਗਾ।
ਠੀਕ ਹੈ, ਠੀਕ ਹੈ। ਉਹ ਪੱਟੂ ਸਾਫੇ ਤੋਂ ਬਗੈਰ ਹੀ ਬੈਠਾ ਉੱਤੇ ਕਿ ਨਹੀਂ, ਉਹਦੇ ਕੰਡ ਕੁੰਡੀ ਨਹੀਂ ਲੜਦੀ।
ਮੈਂ ਨਾ ਭਰਾਵਾ ਨਾ ਪੁੱਛਦਾ।
ਹਾਂਜੀ, ਇਸ ਵਾਰ ਕਣਕ ਦੀ ਵਾਢੀ ਜ਼ਰੂਰ ਲੇਟ ਹੋਈ ਵੀ ਆ, ਪਰ ਉਸ ਦੇ ਹਿਸਾਬ ਨਾਲ ਝਾੜ ਵੀ ਕਣਕ ਦਾ ਵਧੀਆ ਲੱਗ ਰਿਹਾ ਵਾ। ਬਾਕੀ ਕਿਹੜੇ ਕਿਹੜੇ ਏਰੀਏ ਵਿੱਚ ਕਿੰਨਾ ਕਿੰਨਾ ਵੀਰਾਂ ਨੇ ਕਣਕ ਵੱਢ ਲਈ ਆ ਅਤੇ ਕੀ ਕੀ ਝਾੜ ਆਇਆ, ਕਿਹੜੀ ਕਿਹੜੀ ਕਿਸਮ ਦਾ ਕੀ ਕੀ ਝਾੜ ਆਇਆ, ਜ਼ਰੂਰ ਕਮੈਂਟਾਂ ਰਾਹੀਂ ਆਪਣੀ ਹਾਜ਼ਰੀ ਲਵਾਇਓ। ਹਾਂਜੀ ਮਿੱਤਰੋ, ਰਾਤੀ ਹੋ ਗਿਆ ਸੀਗਾ ਹਨੇਰਾ ਅਤੇ ਇਸ ਕਰਕੇ ਆਪਾਂ ਰਾਤੀ ਕੋਈ ਵੀਡੀਓ ਨਹੀਂ ਬਣਾ ਸਕੇ ਅਤੇ ਟਰਾਲੇ ਭਰ ਕੇ ਆਪਾਂ ਖਲਿਆਰ ਲਏ ਸੀਗੇ। ਅਤੇ ਹੁਣ ਆਪਾਂ ਅਗਲੇ ਦਿਨ ਮੋਰਨਿੰਗ ਚੱਲਦੇ ਹਾਂ ਆਪਣੇ ਸ਼ਹਿਰ ਮੋਗੇ ਮੰਡੀ। ਲਓ ਵੀ ਮੇਰੇ ਵੀਰੋ, ਪਹੁੰਚ ਗਏ ਆਪਾਂ ਮੰਡੀ ਅਤੇ ਹਜੇ ਪੂਰਾ ਜ਼ੋਰ ਨਹੀਂ ਪਿਆ ਵਾ ਕਣਕ ਦਾ ਅਤੇ ਹੌਲੀ ਹੌਲੀ ਕਣਕ ਆਉਣ ਲੱਗ ਗਈ ਹੈ, ਸ਼ੁਰੂ ਹੋ ਗਈ। ਅਤੇ ਕੱਲ੍ਹ ਆਪਾਂ ਕਣਕ ਵੱਢਣ ਲੱਗੇ ਸੀਗੇ ਅਤੇ ਅੱਜ ਆਪਾਂ ਲਿਆਏ ਮੰਡੀ। ਕਰਦੇ ਹਾਂ ਗੱਲਾਂ ਬਾਤਾਂ ਅਗਲੇ ਵਲੋਗ 'ਚ।